ਬਰਨਾਲਾ ਦੇ ਪੱਤੀ ਰੋਡ ਤੇ ਰਹਿਣ ਵਾਲੇ ਦੋ ਗਰੀਬ ਭਰਾਵਾਂ ਤੇ ਪਹਿਲਾਂ ਕੁਦਰਤ ਦੀ ਮਾਰ ਪਈ ਤੇ ਹੁਣ ਕਾਨੂੰਨ ਦੀ ਮਾਰ ਪੈ ਰਹੀ ਹੈ। ਪਿਤਾ ਦੀ ਕਰੋਨਾ ਕਾਲ ਵਿੱਚ ਮੌਤ ਹੋ ਗਈ ਤਾਂ ਮਾਂ ਛੱਡ ਕੇ ਚਲੀ ਗਈ। ਦੋਵੇਂ ਭਰਾ ਬੇਰੁਜ਼ਗਾਰ ਹਨ ਅਤੇ ਹੁਣ ਪਿਤਾ ਵੱਲੋਂ ਲਏ ਲੋਨ ਦੀ ਵਸੂਲੀ ਲਈ ਬੈਂਕ ਨੇ ਘਰ ਖਾਲੀ ਕਰਨ ਦਾ ਨੋਟਿਸ ਦੇ ਦਿੱਤਾ। ਬੈਂਕ ਵਾਲੇ ਲੋਨ ਦੀ ਰਿਕਵਰੀ ਲਈ ਜਦ ਘਰ ਨੂੰ ਜਿੰਦਾ ਲਾਉਣ ਪੁੱਜੇ ਤਾਂ ਜਨਤਕ ਜਥੇਬੰਦੀਆਂ ਨੇ ਇਕੱਠੇ ਹੋ ਕੇ ਰੋਕਿਆ। ਇਸ ਮੌਕੇ ਵੱਖ-ਵੱਖ ਜਨਤਕ ਜਥੇਬੰਦੀਆਂ ਦੇ ਆਗੂਆਂ ਨੇ ਬੈਂਕ ਅਤੇ ਪ੍ਰਸ਼ਾਸਨ ਨੂੰ ਲਲਕਾਰ ਮਾਰੀ ਕਿ ਉਹ ਕਿਸੇ ਵੀ ਹਾਲਤ ਵਿੱਚ ਮਾਪਿਆਂ ਤੋਂ ਵਾਂਝੇ ਇਹਨਾਂ ਬੱਚਿਆਂ ਨੂੰ ਬੇਘਰ ਨਹੀਂ ਹੋਣ ਦੇਣਗੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੁਰਕੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕੁਰਕੀ ਕਿਸੇ ਹਾਲਤ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਇਹ ਮਸਲਾ ਐ ਸੀ ਕਿ ਕਾਫੀ ਟਾਈਮ ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਮੇਰੇ ਫਾਦਰ ਸਾਹਿਬ ਨੇ ਲੋਨ ਲਿੱਤਾ ਸੀ ਅਤੇ ਉਹ ਲੋਨ ਭਰੀ ਗਏ ਨੇ ਅਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਲੋਕਡਾਊਨ ਹੋਇਆ ਹੈਗਾ, ਕਰੋਨਾ ਦੇ ਅੰਤਕਰਾਂਤ ਉਹਨਾਂ ਦੀ ਡੈਥ ਹੋ ਗਈ ਸੀ ਅਤੇ ਉਸ ਤੋਂ ਬਾਅਦ ਸਾਡੀ ਕਿਸ਼ਤ ਟੁੱਟੀ ਗਈ ਹੈ ਅਤੇ ਗਿਆਰਾਂ ਸਾਢੇ ਗਿਆਰਾਂ ਲੱਖ ਰੁਪਏ ਅਸੀਂ ਭਰ ਚੁੱਕੇ ਹਾਂ, ਛੇ ਸੱਤ ਲੱਖ ਦਾ ਲੋਨ ਸੀ। ਅਤੇ ਹੁਣ ਉਸ ਤੋਂ ਬਾਅਦ ਬੈਂਕ ਵਾਲੇ ਸਾਨੂੰ ਤੰਗ ਕਰਨ ਲੱਗੇ ਆ ਵੀ ਜਾਂ ਤਾਂ ਸਾਨੂੰ ਪੈਸੇ ਦਿਓ, ਲੋਨ ਭਰੋ, ਨਹੀਂ ਤਾਂ ਅਸੀਂ ਤੁਹਾਡੇ ਘਰ ਦੀ ਕੁਰਕੀ ਕਰਾਂਗੇ। ਜਥੇਬੰਦੀਆਂ ਨੇ ਇਹਨਾਂ ਮੇਰੇ ਨਾਲ ਖੜ੍ਹੀਆਂ ਨੇ ਜੀ, ਇਹਨਾਂ ਨੇ ਮੇਰਾ ਸਹਾਰਾ ਦਿੱਤਾ, ਇਹਨਾਂ ਨੇ ਮੇਰੇ ਘਰ ਦੀ ਕੁਰਕੀ ਨਹੀਂ ਹੋਣ ਦਿੱਤੀ ਅਤੇ ਅੱਗੇ ਚੱਲ ਕੇ ਵੀ ਇਹ ਮੇਰਾ ਸਾਥ ਦੇ ਰਹੇ ਨੇ। ਅਤੇ ਮੇਰੀ ਪ੍ਰਸ਼ਾਸਨ ਵੱਲੋਂ ਇਹੀ ਮੰਗ ਹੈ ਵੀ ਅਸੀਂ ਦੋ ਛੋਟੇ ਹਾਂ, ਮਜ਼ਦੂਰ ਮਜ਼ਦੂਰੀ ਕਰਦੇ ਹਾਂ, ਸਾਡੇ ਕੋਲ ਕੋਈ ਕੰਮਕਾਰ ਨਹੀਂ ਹੈ, ਇੰਨੇ ਪੜ੍ਹੇ ਲਿਖੇ ਨਹੀਂ ਹੈ ਕਿ ਸਾਡੀ ਜਿਹੜਾ ਲੋਨ ਆ ਮਾਫ ਕੀਤਾ ਜਾਵੇ ਅਤੇ ਜਿਹੜਾ ਦਸ ਸਾਢੇ ਦਸ ਲੱਖ ਰੁਪਇਆ ਉਹ ਹੋਰ ਖਰਚਾ ਪਾ ਕੇ ਸਾਡੇ 'ਤੇ ਬੈਂਕ ਵਾਲੇ ਕਹਿੰਦੇ ਨੇ ਵੀ ਤਿੰਨ ਲੱਖ ਰੁਪਇਆ ਰਿਕਵਰੀ ਦਾ ਜਾਂ ਫਿਰ ਕੋਰਟ ਕਚਹਿਰੀਆਂ ਦਾ ਖਰਚਾ ਸਾਡੇ 'ਤੇ ਹੋਰ ਪਾਈ ਜਾਂਦੇ ਨੇ, ਉਹ 'ਤੇ ਹੋਰ ਵੀ ਵਧਾਈ ਜਾਂਦੇ ਨੇ, ਉਹ ਫੋਨ ਕਰ ਕਰਕੇ ਸਾਨੂੰ ਧਮਕੀਆਂ ਦਿੰਦੇ ਨੇ। ਉਹ ਸਾਡੇ ਜਿਹੜਾ ਵੀ ਲੋਨ ਆ ਸਾਡਾ ਮਾਫ ਕੀਤਾ ਜਾਵੇ।
ਤੇ ਬੈਂਕ ਤੋਂ ਜਿੰਨਾ ਲੋਨ ਲਿਆ ਸੀਗਾ ਉਹ ਤੋਂ ਵੀ ਵੱਧ ਵੱਧ ਕੇ ਇਹਨਾਂ ਨੇ ਵਾਪਸ ਕਰ ਦਿੱਤਾ ਅਤੇ ਉਸ ਤੋਂ ਬਾਅਦ ਉਹ ਐਕਸਪਾਇਰ ਬਸੰਤ ਕੁਮਾਰ ਦੀ ਮੌਤ ਤੋਂ ਬਾਅਦ ਇਹਨਾਂ ਦੀ ਮਾਤਾ ਬੱਚਿਆਂ ਨੂੰ ਛੱਡ ਕੇ, ਜਿਹੜੇ ਦੋ ਬੱਚੇ ਨੇ ਜੋ ਯਤੀਮ ਨੇ ਹਾਲ ਦੀ ਘੜੀ, ਅਤੇ ਉਹ ਬੱਚੇ ਨਾ ਰੁਜ਼ਗਾਰ ਕਰ ਰਿਹਾ ਅਤੇ ਨਾ ਇਹ ਆਪਣਾ ਰੋਟੀ ਰੋਜੀ ਕਰਦੇ ਅਤੇ ਉਹਨਾਂ ਦੀ ਪੜ੍ਹਾਈ ਵਿਚਾਲੇ ਰਹਿ ਗਈ ਹੈ। ਅਤੇ ਬੈਂਕ ਤੋਂ ਵਾਰ-ਵਾਰ ਆਹ ਤੀਸਰੀ ਵਾਰ ਬੈਂਕ ਦਾ ਨੋਟਿਸ ਲੱਗਿਆ ਗਿਆ। ਪਹਿਲਾਂ ਅਸੀਂ ਮੂੰਹ ਤੋੜਵਾਂ ਦੋ ਵਾਰੀ ਜਵਾਬ ਦਿੱਤਾ ਬੈਂਕ ਨੂੰ ਅਤੇ ਇਸੇ ਤਰ੍ਹਾਂ ਧਰਨਾ ਚੱਲਦਾ ਸੀ। ਅੱਜ ਵੀ ਵੱਡੀ ਗਿਣਤੀ ਵਿੱਚ ਅਸੀਂ ਇੱਥੇ ਪਹੁੰਚ ਕੇ ਇਸ ਮਕਾਨ ਦੀ ਕੁਰਕੀ ਨਹੀਂ ਹੋਣ ਦੇਵਾਂਗੇ। ਇਹ ਬੱਚਿਆਂ ਦੇ ਨਾਲ ਅੰਗ ਸੰਗ ਜਥੇਬੰਦੀਆਂ ਰਹਿਣਗੀਆਂ।
ਇਹ ਸਰ ਗੱਲ ਇਹ ਹੈ ਵੀ ਦੋ ਸਾਲ ਪਹਿਲਾਂ ਵੀ ਜਿਹੜੀ I D B I bank ਵੱਲੋਂ ਇਸ ਪਰਿਵਾਰ ਨੇ ਕਰਜ਼ਾ ਲਿਆ ਸੀਗਾ ਦਸ ਸਾਲ ਪਹਿਲਾਂ ਬਸੰਤ ਕੁਮਾਰ ਨੇ, ਜੋ ਇਹਦੇ ਘਰ ਦਾ ਮਾਲਕ ਹੈਗਾ, ਪਰ ਉਹਨੇ ਛੇ ਲੱਖ ਇਕਾਹਠ ਹਜ਼ਾਰ ਰੁਪਈਆ ਕਰਜ਼ਾ ਲਿਆ ਸੀ। ਕਰੀਬ ਕਰੀਬ ਹੁਣ ਤੱਕ ਮਤਲਬ ਸਾਢੇ ਦਸ ਲੱਖ ਰੁਪਈਆ ਕਰਜ਼ਾ ਭਰ ਵੀ ਦਿੱਤਾ, ਪਰ ਬੈਂਕ ਉਹਦੇ ਤੋਂ ਗਿਆਰਾਂ ਲੱਖ ਰੁਪਈਆ ਹੋਰ ਮੰਗ ਰਹੀ ਆ। ਤੇ ਜਦੋਂ ਕਿ ਇਹ ਸੀ ਕਿ ਦੋ ਹਜ਼ਾਰ ਵੀਹ ਦੇ ਵਿੱਚ ਦ- ਛੱਬੀ ਦਸੰਬਰ ਦੋ ਹਜ਼ਾਰ ਵੀਹ ਨੂੰ ਇਹ ਘਰ ਦਾ ਜਿਹੜਾ ਮਾਲਕ ਸੀ ਬਸੰਤ ਕੁਮਾਰ, ਉਹਦੀ ਕਰੋਨਾ ਦੇ ਕਾਰਨ ਮੌਤ ਹੋ ਗਈ ਸੀ। ਤੇ ਉਸ ਤੋਂ ਬਾਅਦ ਇਸ ਪਰਿਵਾਰ ਦੇ ਵਿੱਚ ਕੋਈ ਵੀ ਛੋਟੇ ਬੱਚੇ ਨੇ, ਕੋਈ ਰੁਜ਼ਗਾਰ ਦਾ ਵਸੀਲਾ ਨਹੀਂ ਹੈਗਾ ਇਹਨਾਂ ਦਾ। ਤੇ ਉਸ ਤੋਂ ਬਾਅਦ ਜਿਹੜਾ ਬਾਕੀ ਕਰਜ਼ਾ ਰਹਿੰਦਾ ਸੀ ਥੋੜ੍ਹਾ ਬਹੁਤਾ, ਉਹ ਨਹੀਂ ਭਰਿਆ ਗਿਆ। ਤਾਂ ਜਿਹੜੀ I D B bank ਹੈ, ਉਹਨੇ ਕੋਰਟ ਦੇ ਵਿੱਚ ਕੇਸ ਕਰਕੇ ਇਸ ਪਰਿਵਾਰ ਦੇ ਖਿਲਾਫ ਇੱਕ ਤਰਫਾ ਕੇਸ, ਤੇ ਉਹ ਬਾਰ-ਬਾਰ ਹੁਣ ਮਤਲਬ ਜਿਹੜਾ ਧਮਕੀਆਂ ਦੇ ਰਹੇ ਨੇ, ਰੋ- ਨੋਟਿਸ ਲਾ ਕੇ ਜਾਂਦੇ ਨੇ ਕਿ ਤੁਹਾਡੇ ਘਰ ਦੀ ਕੁਰਕੀ ਕਰਨੀ ਆ ਤੇ ਤੁਹਾਡੇ ਘਰ ਨੂੰ ਤਾਲਾ ਲਾ ਕੇ ਜਾਣਾਗਾ। ਕੱਲ੍ਹ ਵੀ ਉਹ ਮਤਲਬ ਨੋਟਿਸ ਲਾ ਕੇ ਗਏ ਆ ਤੇ ਅੱਜ ਮਤਲਬ ਉਹ ਤਾਲਾ ਲਾਉਣ ਇੱਥੋਂ ਦੇ ਅਧਿਕਾਰੀਆਂ ਨੇ ਤੇ ਬੈਂਕ ਮੁਲਾਜ਼ਮਾਂ ਨੇ ਆਉਣਾ ਸੀ। ਪਰ ਸਾਡੀਆਂ ਜਿਹੜੀਆਂ ਇੱਥੋਂ ਦੀਆਂ ਇਨਸਾਫ ਪਸੰਦ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ, ਜਿਹੜੀਆਂ ਲੰਬੇ ਸਮੇਂ ਤੋਂ ਗਰੀਬ ਕਿਸਾਨਾਂ ਦੇ ਹੱਕ ਦੇ ਵਿੱਚ ਤੇ ਮਜ਼ਦੂਰਾਂ ਦੇ ਹੱਕ 'ਚ ਲੜਦੀਆਂ ਆ ਰਹੀਆਂ ਨੇ, ਉਹਨਾਂ ਦੀ ਹਰ ਵਧੀਕੀ ਦੇ ਖਿਲਾਫ ਸਾਡੀਆਂ ਜਥੇਬੰਦੀਆਂ ਖੜਦੀਆਂ। ਅੱਜ ਵੀ ਅਸੀਂ ਇਸ ਗਰੀਬ ਪਰਿਵਾਰ ਜਿਹੜਾ ਕਿ ਬੇਸਹਾਰਾ ਗਾ, ਇਹ ਦੋ ਬੱਚੇ ਨੇ ਜਿਨ੍ਹਾਂ ਕੋਲੇ ਇਹਨਾਂ ਦੀ ਪੜ੍ਹਾਈ ਵੀ ਛੁੱਟ ਗਈ ਆ ਤੇ ਇਹਨਾਂ ਕੋਲੇ ਕੋਈ ਰੁਜ਼ਗਾਰ ਰੁਜ਼ਗਾਰ ਦਾ ਵਸੀਲਾ ਵੀ ਹੈ ਨਹੀਂ ਤੇ ਇਹ ਪੈਸਾ ਭਰ ਵੀ ਨਹੀਂ ਸਕਦੇ। ਤਾਂ ਮਤਲਬ ਜਿਹੜੀ ਇਹ ਧੱਕੇਸ਼ਾਹੀ ਹੋ ਰਹੀ ਆ, ਬਾਰ-ਬਾਰ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਅਸੀਂ ਪੁਲਿਸ ਪ੍ਰੋਟੈਕਸ਼ਨ ਲੈ ਕੇ ਅਸੀਂ ਤੁਹਾਡੇ ਘਰ ਨੂੰ ਤਾਲਾ ਲਾਵਾਂਗੇ। ਤੇ ਇਸ ਕਰਕੇ ਅੱਜ ਸਾਡੀਆਂ ਜਥੇਬੰਦੀਆਂ ਨੇ ਇਹ ਪਿਛਲੇ ਦੋ ਸਾਲ ਤੋਂ ਲੜਾਈ ਲੜਦੀਆਂ ਆ ਰਹੀਆਂ ਨੇਗੀਆਂ। ਅੱਜ ਫੇਰ ਇਹ ਕੁਰਕੀ ਦਾ ਨੋਟਿਸ ਦਿੱਤਾ ਸੀ, ਤਾਂ ਸਾਡਾ ਮਤਲਬ ਜਿਹੜਾ ਇਹ ਫੈਸਲਾ ਪੱਕਾ ਫੈਸਲਾ ਕਿ ਅਸੀਂ ਕਿਸੇ ਵੀ ਕੀਮਤ ਤੇ ਮਤਲਬ ਜਿਹੜਾ ਗਾ ਇਸ ਘਰ ਨੂੰ ਤਾਲਾ ਨਹੀਂ ਲੱਗਣ ਦੇਵਾਂਗੇ।
ਅਸੀਂ ਉਹ ਪੰਜਾਬ ਦੀਆਂ ਸਰਕਾਰ ਦਾ ਤੇ ਡੀਸੀ ਸਾਹਿਬ ਦਾ ਤੇ ਇੱਥੋਂ ਦੇ ਪ੍ਰਸ਼ਾਸਨ ਦਾ, ਬੈਂਕ ਅਧਿਕਾਰੀਆਂ ਦਾ, ਤਹਿਸੀਲਦਾਰ ਦਾ ਜਵਾਬ ਦੇਣ ਚੱਲੇ ਹਾਂ ਵੀ ਇਹ ਕੁਰਕੀ ਕਿਸੇ ਵੀ ਹਾਲਤ 'ਚ, ਚਾਹੇ ਉਹ ਕਿਸਾਨ ਦੀ ਹੈ ਚਾਹੇ ਮਜ਼ਦੂਰ ਦੀ ਹੈ, ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ, ਕੁਰਕੀ ਨਹੀਂ ਹੋਣ ਦੇਵਾਂਗੇ। ਇਹ ਬੱਚੇ ਅੱਜ ਵਿਚਾਰੇ ਆਪਦੇ ਹੋਰ ਦੋਸਤ ਮਿੱਤਰਾਂ ਕੋਲੇ ਰੋਟੀ ਪਾਣੀ ਖਾ ਰਹੇ ਨੇ, ਘਰ ਦੀ ਹਾਲਤ ਕਿੰਨੀ ਹੈ। ਜੇ ਉਹ ਅੱਜ ਘਰ ਦੇ ਵਿੱਚੋਂ ਸਾਡੀ ਮਾਂ ਭੈਣ ਚਲੀ ਜਾਵੇ ਜਾਂ ਸਾਡੀ ਭੈਣ ਜਾਂ ਸਾਡੀ ਮਾਂ ਚਲੀ ਜਾਵੇ, ਘਰ ਦੀ ਹਾਲਤ ਕੀ ਹੁੰਦੀ ਹੈ, ਉਹਦਾ ਪਿਓ ਵੀ ਚਲਾ ਗਿਆ। ਇਸ ਕਰਕੇ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਬਰਨਾਲੇ ਦੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਪਰਿਵਾਰ ਦੀ ਸਾਰ ਲੈਤੀ ਜਾਵੇ, ਜਾਂਚ ਕੀਤੀ ਜਾਵੇ, ਇਹ ਜਿਹੜਾ ਇਹਨਾਂ ਦਾ ਸਿਰ ਕਰਜ਼ਾ ਗਾ ਉਹ 'ਤੇ ਲਖੀਰ ਮਾਰੀ ਜਾਵੇ। ਜੇ ਸਰਕਾਰ ਚਾਹੁੰਦੀ ਹੈ ਜਾਂ ਪ੍ਰਸ਼ਾਸਨ ਚਾਹੁੰਦਾ ਵੀ ਕੁਰਕੀ ਕਰ ਦਿਆਂਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੰਜਾਬ ਦੇ ਵਿੱਚ ਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਖਾਸ ਕਰਕੇ ਚਾਹੇ ਮਜ਼ਦੂਰਾਂ ਦੀ ਹੈ ਚਾਹੇ ਕਿਸਾਨਾਂ ਦੀ ਹੈ, ਉਹ ਵਾਰੰਟ ਨੇ, ਚਾਹੇ ਕਿਸੇ ਵੀ ਹਾਲਤ ਦੇ ਵਿੱਚ ਮਜ਼ਦੂਰ ਤੇ ਕਿਸਾਨ ਨੂੰ ਮਰਨ ਨਹੀਂ ਦੇਵਾਂਗੇ, ਕਰਜ਼ੇ ਤੋਂ ਮੁਕਤ ਕਰਕੇ ਰਹਾਂਗੇ, ਲੜਾਂਗੇ ਤੇ ਕੁਰਕੀ ਹਰ ਹਾਲਤ ਰੋਕਾਂਗੇ, ਚਾਹੇ ਕੁਛ ਵੀ ਹੋ ਜੇ ਪਿੱਛੇ ਨਹੀਂ ਹਟਾਂਗੇ।